Aawaj ae aawam ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। Happy new year 2025। ਦੋਸਤੋ, ਅੱਜ ਜਗਰਾਓਂ ਪੁਲਿਸ ਵੱਲੋਂ ਵਿਸ਼ੇਸ਼ ਵੱਖਰਾ ਹੀ ਉਪਰਾਲਾ ਕੀਤਾ ਗਿਆ, ਜਿੱਥੇ ਕਿ ਪੰਜਾਬ ਪੁਲਿਸ ਦੇ ਅਕਸਰ ਚਰਚੇ ਸੁਣੇ ਜਾਂਦੇ ਨੇ ਕਿ ਵੱਡੇ ਵੱਡੇ ਚਲਾਨ ਕੀਤੇ ਜਾਂਦੇ ਨੇ, ਮੋਟੇ ਮੋਟੇ ਚਲਾਨ ਕੀਤੇ ਜਾਂਦੇ ਨੇ, ਭਾਰੇ ਭਾਰੇ ਚਲਾਨ ਕੀਤੇ ਜਾਂਦੇ ਨੇ ਤੇ ਪੁਲਿਸ ਕਿਸੇ ਨੂੰ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦੀ। ਤੇ ਅੱਜ ਨਵੇਂ ਸਾਲ ਦੇ ਸ਼ੁਭ ਦਿਹਾੜੇ ਦੇ ਉੱਤੇ ਪੰਜਾਬ ਜਗਰਾਵਾਂ ਪੁਲਿਸ ਵੱਲੋਂ ਲੋਕਾਂ ਦੇ ਜਿਨ੍ਹਾਂ ਦੇ ਹੈਲਮਟ ਨਹੀਂ ਪਹਿਨੇ ਗਏ, ਜਿਨ੍ਹਾਂ ਦੀ ਸੀਟ ਬੈਲਟ ਨਹੀਂ ਲਾਈ ਗਈ, ਜਿਨ੍ਹਾਂ ਦੇ ਕਈ ਤਰ੍ਹਾਂ ਦੀਆਂ ਫੋਨ ਲਾ ਕੇ ਤੁਰੇ ਜਾਂਦੇ ਸੁਣੇ ਜਾਂ ਦੇਖੇ ਗਏ ਨੇ, ਉਹਨਾਂ ਨੂੰ ਫੁੱਲ ਗੁਲਾਬ ਦੇ ਦਿੱਤੇ ਗਏ ਤੇ ਨਾਲ ਦੀ ਨਾਲ ਉਹਨਾਂ ਨੂੰ ਅਵੇਅਰ ਕੀਤਾ ਗਿਆ ਕਿ ਤੁਹਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਚਲਾਨ ਕੀਤੇ ਜਾਣਗੇ, ਪਰ ਅੱਜ ਨਵੇਂ ਸਾਲ ਦਾ ਕਰਕੇ ਤੁਹਾਨੂੰ ਫੁੱਲ ਗੁਲਾਬ ਦੇ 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 ਕੇ ਸਨਮਾਨਿਤ ਕੀਤਾ ਜਾ ਰਿਹਾ ਕਿ ਤੁਸੀਂ ਅੱਗੇ ਤੋਂ ਅਜਿਹੀ ਗਲਤੀ ਨਾ ਕਰਨਾ। ਜੇ ਤੁਹਾਡੀ ਅੱਗੇ ਤੋਂ ਗਲਤੀ ਆਉਂਦੀ ਆ, ਨਾਲ ਦੀ ਨਾਲ ਅਵੇਅਰ ਕੀਤਾ ਗਿਆ ਕਿ ਤੁਹਾਡੇ ਮੋਟੇ ਚਲਾਨ, ਭਾਰੇ ਚਲਾਨ ਕੀਤੇ ਜਾਣਗੇ ਤੇ ਇਸ ਤੋਂ ਬਚਾਅ ਲਈ ਹੈਲਮਟ ਪਹਿਨੋ, ਸੀਟ ਬੈਲਟ ਲਾਓ, ਜਿਹੜੇ ਵੀ ਸੇਫਟੀ ਪ੍ਰੀਕੌਸ਼ਨ ਨੇ ਉਹ ਸਾਰੇ ਤੁਸੀਂ ਪੂਰੇ ਕਰੋ। ਤੇ aawaj ae aawam ਜੁੜਨ ਨਾਲ ਤੁਹਾਡਾ ਧੰਨਵਾਦ।